ਤੇ ਨਾ ਸੁਣਨੇ ਜੀ। ਕਈ ਵਾਰੀ ਕੀ ਹੁੰਦਾ ਘਰਾਂ ਦੇ ਵਿੱਚ ਆ, ਕਈ ਵਾਰੀ ਬੰਦਾ ਮਾਪਿਆਂ ਨੂੰ ਇਸ ਕਰਕੇ ਲਾਲਚ ਦੇ ਮਾਰੇ ਸਾਂਭਣ ਲੱਗ ਪੈਂਦੇ ਆ, ਪਰ ਉਸ ਦਾ ਭੇਦ ਉਦੋਂ ਖੁੱਲ੍ਹਦਾ ਵਾ ਜਦੋਂ ਮਾੜਾ ਸਮਾਂ ਉਹਨਾਂ ਦੇ ਸਿਰ ਕਿਤੇ ਆਵੇ। ਫਿਰ ਘਰ ਵਾਲੀ ਘਰ ਵਾਲੇ ਨੂੰ ਕੀ ਕਹਿੰਦੀ ਹੈ, ਆਓ ਉਸ ਦੀਆਂ ਕੁਝ ਗੱਲਾਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਲੱਗੇ ਹਾਂ, ਜਰਾ ਗੌਰ ਨਾਲ ਸੁਣਨਾ ਜੀ। ਚਾਰ ਦਿਨ ਲੁੱਟ ਲਏ ਵੇ ਜ਼ਿੰਦਗੀ ਦੇ ਬੁੱਲ੍ਹੇ, ਬਿਨ ਰੰਨ ਆਪਣੀ ਦੇ ਬਹਿਣਾ ਕੀਹਦੇ ਚੁੱਲ੍ਹੇ। ਚਾਰ ਦਿਨ ਲੁੱਟ ਲਏ ਵੇ ਜ਼ਿੰਦਗੀ ਦੇ ਬੁੱਲ੍ਹੇ, ਬਿਨ ਰੰਨ ਆਪਣੀ ਦੇ ਬਹਿਣਾ ਕੀਹਦੇ ਚੁੱਲ੍ਹੇ। ਗੱਲਾਂ ਸੱਚੀਆਂ ਤੇ ਖਰੀਆਂ ਸੁਣਾਵਾਂ ਢੋਲਣਾ, ਸੱਚੀਆਂ ਤੇ ਖਰੀਆਂ ਸੁਣਾਵਾਂ ਢੋਲਣਾ। ਮਾੜੇ ਆਏ ਟਾਈਮ ਸਿਰ ਖੋਲ੍ਹ ਦਿੰਦੇ ਭੇਦ ਭੇਦ, ਮੈਂ ਨਹੀਂ ਸੀ ਕਿਸੇ ਕੋਲ ਚਾਹੁੰਦੀ ਖੋਲ੍ਹਣਾ। ਮਾੜੇ ਆਏ ਟੇਮ ਸਿਰ ਖੋਲ੍ਹ ਦਿੰਦੇ ਭੇਦ ਭੇਦ, ਮੈਂ ਨਹੀਂ ਸੀ ਚਾਹੁੰਦੀ ਕਿਸੇ ਕੋਲ ਖੋਲ੍ਹਣਾ। ਧੰਨਵਾਦ ਜੀ। ਜੇ ਵਧੀਆ ਲੱਗੇ ਇਸ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ, ਤਾਂ ਕਿ ਇੱਕ ਕਹਿਣਾ ਹੈ ਕਿ ਮੈਂ ਕਿਸੇ ਕੋਲ ਭੇਦ ਨਹੀਂ ਸੀ ਇਹ ਖੋਲ੍ਹਦੀ, ਤੇ ਇਹ ਮਾੜੇ ਸਮਾਂ ਜਿਹੜਾ ਵਾ ਉਸਨੇ ਖੋਲ੍ਹ ਦਿੱਤਾ ਹੈ। ਇਹ ਕੁਝ ਬੋਲ ਆ, ਜੇ ਵਧੀਆ ਲੱਗਣ ਇਹਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ।